ਦੇ ਚਲੋ ਜੀ ਸਾਰੇ ਆ ਰਹੇ ਨੇ ਰਿਜ਼ਲਟ ਰੁਝਾਨ ਆ ਰਿਹਾ ਚੰਗਾ ਰੁਝਾਨ ਹੈ ਅੱਛਾ ਹੈ ਔਰ ਸਭ ਤੋਂ ਵਧੀਆ ਗੱਲ ਪੂਰੇ ਭਾਰਤ ਦੇ ਵਿੱਚ ਅੱਛਾ ਰੁਝਾਨ ਆ ਰਿਹਾ ਇੰਡੀਆ ਲਾਈਨ ਦੀ ਜਿਹੜੀ ਸਰਕਾਰ ਆ ਉਹ ਬਣ ਜਾ ਰਹੀ ਹੈ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਔਰ ਇਹ ਜਿਹੜੀ ਰੁਝਾਨ ਹੈ ਮੈਂ ਸਮਝਦਾ ਕਿ ਇਹ ਕੀਤੇ ਹੋਏ ਕਮਾਦਾਔਰ ਲੋਕ ਪਿਆਰ ਦਾ ਰੁਝਾਨ ਹੁੰਦਾ ਹੈ ਲੋਕਾਂ ਨੂੰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਤੁਸੀਂ ਅੱਜ ਰੁਝਾਨਾਂ ਜੱਗੇ ਜਾ ਰਹੇ ਹੋ ਹਲੇ ਤੱਕ ਮੈਂ ਧੰਨਵਾਦ ਕਰਦਾ ਜਿੰਨਾ ਮੈਨੂੰ ਪਾਈ ਜਿੰਨਾ ਇਸ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਹਿੱਸਾ ਲਿਆ ਮੈਂ ਸਾਡਾ ਇਕਟ ਬੋਲਦੇ ਕੀ ਕ ਕਿਆ ਜਾਲ ਹੈ ਅੰਦਰ ਰਿਜ਼ਲਟ ਫਿਰ ਪਤਾ ਲੱਗੇਗਾ ਮੋਦੀ ਸਾਹਿਬ ਆਪਣੀ ਸੀਟ ਮੋਦੀ ਖੁਦ ਖੁਦ ਪਿੱਛੇ ਜਾ ਰਹੇ ਮੋਦੀ ਸਾਹਿਬ ਆਪਣੀ ਸੀਟ ਸੋ ਜਿਹੜਾ ਲੋਕਤੰਤਰ ਦੇ ਨਾਲ ਇਦਾਂ ਖਲਵਾੜ ਕਰਨਾ ਕਿਤੇ ਨਾ ਕਿਤੇ ਲੋਕ ਗੁੱਸੇ ਚ ਆਉਂਦੇ ਨੇ ਤੁਸੀਂ ਧਰਮ ਦੇ ਨਾਂ ਦੇ ਬਹੁਤ ਜ਼ਿਆਦਾ ਨਹੀਂ ਖੇਡ ਸਕਦੇ ਕੁਝ ਚੰਦ ਅਸੀਂ ਸਾਖੇ ਤੇ ਜਾ ਸਕਦਾ ਸੋ ਹਰ ਕੋ ਲੋਕ ਦੇਸ਼ ਦੀ ਤਰੱਕੀ ਚਾਹੁੰਦਾ ਆਪਣੀ ਤਰੱਕੀ ਚਾਹੁੰਦਾ ਸਮਾਜ ਦੀ ਤਰੱਕੀ ਚਾਹੁੰਦਾ ਇਹ ਮੋਦੀ ਸਾਹਿਬ ਸਮਝਣ ਦੇ ਵਿੱਚ ਦੇਰੀ ਕਰ ਗਏ ਪਾਵਰ ਜਿਹੜੀ ਐਬਸੋਲਿਊਟ ਪਾਵਰ ਸੀ ਉਹਨੇ ਮਾਈਂਡ ਜਿਹੜਾ ਕਰਪਟ ਕੀਤਾ ਇਸੇ ਕਰਕੇ ਜਲਾਤ ਹੋਇਆ ਚੋੜਾ ਚੋੜਾ ਤੋਂ ਪਹਿਲਾਂ ਤੁਸੀਂ ਆਪਣਾ ਕਿ ਕਿੰਨਾ ਬੰਦੇ ਮੈਂ ਦੇਖੋ ਮੈਨੂੰ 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 ਕੁਝ ਨਹੀਂ ਪਤਾ ਮੈਨੂੰ ਤਾਂ ਆਪਣਾ ਪਤਾ ਕਿ ਲੋਕ ਮੇਰੇ ਨਾਲ ਨੇ ਮੈਂ ਇਦਗੇ ਕਹਿ ਸਕਦਾ ਜਿਹੜੀ ਐਬਸੋਲਿਊਟ ਪਾਵਰ ਜੀ ਜਿਹੜੀ ਬਹੁਤ ਜ਼ਿਆਦਾ ਪਾਵਰ ਉਹਨੇ ਮਾਈਂਡ ਵੀ ਕਰਪਟ ਕਰਤਾ ਸਿਸਟਮ ਵੀ ਕਰਪਟ ਕਰਤਾ ਉਹਨਾਂ ਨੇ ਇਹਨੂੰ ਸੁਣਿਆ ਹੀ ਨਹੀਂ ਕਿਸੇ ਦਾ ਵਿਖਿਆ ਨਹੀਂ 78 ਦੇ ਦੁੱਖ ਦਰਦ ਕੀ ਹੈ ਸੋ ਅੱਜ ਲੋਕਾਂ ਦਾ ਜਵਾਬ ਦਿੰਦਾ ਹੈ ਅਜੀ ਰਜਨ ਅਜੀ ਦੇਖੋ ਅੱਗੇ ਅੱਗੇ ਬਹੁਤ ਵਧੀਆ ਕਲੀਅਰ ਮジョਰਿਟੀ ਚਾਹੀਏਗਾ ਜੀ ਹਾਂ ਮੇਰੀ ਉਮੀਦਵਾਰੀ ਅੱਗੇ ਜਾਣ ਤੇ ਮੇਰੇ ਪਾਰੋ ਦੇ ਬਾਰੇ ਕੀ ਦੇਖੋ ਉਹ ਲੋਕਤੰਤਰ ਦੇ ਵਿੱਚ ਉਹਨੇ ਇਲੈਕਸ਼ਨ ਲੜੀ ਆ ਜਿੱਦਾਂ ਬਾਕੀ ਜੋ ਅਧਿਕਾਰ ਉਹਨੇ ਵੀ ਆਪਣਾ ਅਧਿਕਾਰ ਵਰਤਿਆ ਔਰ ਉਹਨੂੰ ਲੋਕਾਂ ਨੇ ਮੰਨਿਆ ਹੈ ਲੋਕਾਂ ਨੇ ਉਹਨੂੰ ਵੋਟ ਦਿੱਤੀ ਹੈ ਇਹ ਤੇ ਲੋਕਤੰਤਰ ਦੀ ਖੂਬਸੂਰਤੀ ਹੈ